ਦੱਖਣੀ ਕੋਰੀਆ ਦੇ ਮੁਆਨ ਹਵਾਈ ਅੱਡੇ 'ਤੇ ਜੇਜੂ ਏਅਰ ਦਾ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਜਿਸ ਵਿੱਚ ਸਵਾਰ ਸਾਰੇ 181 ਯਾਤਰੀਆਂ 'ਚੋਂ ਜ਼ਿਆਦਾਤਰ ਦੀ ਮੌਤ ਹੋ ਗਈ। ਖਬਰ ਏਜੰਸੀ APA ਦੇ ਮੁਤਾਬਕ ਜਹਾਜ਼ 'ਚ 175 ਯਾਤਰੀਆਂ ਤੇ ਚਾਲਕ ਦਲ ਦੇ 6 ਮੈਂਬਰਾਂ ਸਮੇਤ 181 ਲੋਕ ਸਵਾਰ ਸਨ। 179 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਹਨ। ਮਰਨ ਵਾਲਿਆਂ 'ਚ 83 ਪੁਰਸ਼ ਤੇ 82 ਔਰਤਾਂ ਹਨ। 11 ਲਾਸ਼ਾਂ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ।
ਸਕੀ।
ਸੁਰੱਖਿਆ ਦਸਤੇ ਨੇ ਦੋ ਲੋਕਾਂ ਨੂੰ ਜਿੰਦਾ ਬਚਾ ਲਿਆ। ਇਹ ਹਾਦਸਾ ਭਾਰਤੀ ਸਮੇਂ ਮੁਤਾਬਕ ਐਤਵਾਰ ਸਵੇਰੇ 5:37 ਤੇ ਵਾਪਰਿਆ। ਬੈਂਕਾਕ ਤੋਂ ਆ ਰਿਹਾ ਜਹਾਜ਼ ਏਅਰਪੋਰਟ 'ਤੇ ਲੈਂਡ ਕਰਨ ਵਾਲਾ ਸੀ, ਪਰ ਲੈਂਡਿੰਗ ਗੀਅਰ ਵਿੱਚ ਖਰਾਬੀ ਕਾਰਨ ਜਹਾਜ਼ ਦੇ ਪਹੀਏ ਨਹੀਂ ਖੁੱਲ੍ਹੇ। ਜਹਾਜ਼ ਦੀ ਐਮਰਜੈਂਸੀ ਬੇਲੀ ਲੈਂਡਿੰਗ ਕੀਤੀ ਗਈ। ਕਾਰਨ ਇਹ ਸਿੱਧਾ ਰਨਵੇ ਨਾਲ ਟਕਰਾ ਗਿਆ, ਜਿਸ ਕਾਰਨ ਜਹਾਜ਼ ਰਨਵੇ 'ਤੇ ਤਿਲਕ ਕੇ ਹਵਾਈ ਅੱਡੇ ਦੀ ਚਾਰ ਦੀਵਾਰੀ ਨਾਲ ਟਕਰਾ ਗਿਆ। ਧਮਾਕੇ ਨਾਲ ਇਸ ਨੂੰ ਅੱਗ ਲੱਗ ਗਈ। ਰਾਇਟਰਜ਼ ਨੇ ਰਿਪੋਰਟ ਦਿੱਤੀ ਹੈ ਕਿ ਹਾਦਸੇ ਤੋਂ ਪਹਿਲਾਂ ਮੁਆਨ ਹਵਾਈ ਅੱਡੇ 'ਤੇ ਏਅਰ ਟ੍ਰੈਫਿਕ ਕੰਟਰੋਲ ਤੋਂ ਜਹਾਜ਼ ਨਾਲ ਪੰਛੀ ਦੇ ਟਕਰਾਉਣ ਬਾਰੇ ਅਲਰਟ ਭੇਜਿਆ ਗਿਆ। ਜਹਾਜ਼ ਦੇ ਲੈਂਡਿੰਗ ਗੀਅਰ 'ਚ ਖਰਾਬੀ ਦਾ ਇਹ ਵੀ ਕਾਰਨ ਹੈ। ਨੈਸ਼ਨਲ ਫਾਇਰ ਏਜੰਸੀ ਨੇ ਕਿਹਾ ਕਿ ਬਚਾਅ ਕਰਮੀਆਂ ਨੇ ਸਿਓਲ ਤੋਂ ਲਗਭਗ 290 ਕਿਲੋਮੀਟਰ ਦੱਖਣ 'ਚ ਮੁਆਨ ਸ਼ਹਿਰ ਦੇ ਹਵਾਈ ਅੱਡੇ 'ਤੇ ਜੇਜੂ ਏਅਰ ਦੇ ਯਾਤਰੀ ਜਹਾਜ਼ ਨੇ ਉਡਾਣ ਭਰੀ ਸੀ। ਟਰਾਂਸਪੋਰਟ ਮੰਤਰਾਲੇ ਨੇ ਕਿਹਾ ਕਿ ਜਹਾਜ਼ 15 ਸਾਲ ਪੁਰਾਣਾ ਬੋਇੰਗ 737-800 ਜੈਟ ਸੀ, ਜੋ ਬੈਂਕਾਕ ਤੋਂ ਵਾਪਸ ਆ ਰਿਹਾ ਸੀ। ਫਾਇਰ ਏਜੰਸੀ ਨੇ ਅੱਗ 'ਤੇ ਕਾਬੂ ਪਾਉਣ ਲਈ 32 ਫਾਇਰ ਟਰੱਕ ਤੇ ਕਈ ਹੈਲੀਕਾਪਟਰ ਤੈਨਾਤ ਕੀਤੇ ਗਏ।
A Jeju Air Boeing 737-800 crashed at Muan International Airport in South Korea, claiming at least 122 lives, with two survivors critically injured.
ਇਸ 'ਚ ਕਿਹਾ ਗਿਆ ਹੈ ਕਿ ਲਗਭਗ 1560 fire ਰਾਈਡਰਜ਼, police ਅਧਿਕਾਰੀ, ਸਿਪਾਹੀ ਤੇ ਹੋਰ ਅਧਿਕਾਰੀ ਵੀ ਸਾਈਟ 'ਤੇ ਭੇਜੇ ਗਏ।
The plane skidded off the runway during landing, collided with a concrete barrier, and burst into flames.
ਮੁਆਨ fire station ਦੇ ਮੁਖੀ Lee ਜਿਓਂਗ ਹਿਓਨ ਨੇ ਦੱਸਿਆ ਕਿ ਜਹਾਜ਼ ਪੂਰੀ ਤਰ੍ਹਾਂ ਤਬਾਹ ਹੋ ਗਿਆ ਹੈ।
Preliminary investigations suggest a landing gear malfunction, possibly caused by a bird strike during approach.
ਮਲਬੇ 'ਚ ਸਿਰਫ tail assembly ਹੀ ਪਛਾਣੀ ਜਾ ਸਕਦੀ ਹੈ।
With the recent increase in plane accidents, many people no longer feel safe getting on a plane.
ਲੀ ਨੇ ਕਿਹਾ ਕਿ ਕਰਮਚਾਰੀ ਇਸ ਬਾਰੇ ਵੱਖ-ਵੱਖ ਸੰਭਾਵਨਾਵਾਂ ਦੀ ਜਾਂਚ ਕਰ ਰਹੇ ਹਨ ਕਿ ਹਾਦਸੇ ਦਾ ਕਾਰਨ ਕੀ ਸੀ, ਜਿਸ ਵਿੱਚ ਇਹ ਵੀ ਸ਼ਾਮਲ ਹੈ ਕਿ ਕੀ ਜਹਾਜ਼ ਪੰਛੀਆਂ ਨਾਲ ਟਕਰਾ ਗਿਆ।
What do you think? A Jeju Air Boeing 737-800 crashed at Muan International Airport in South Korea, claiming at least 122 lives, with two survivors critically injured.
ਦੱਖਣੀ Korea ਦੇ television ਚੈਨਲ ਵਿੱਚ ਪ੍ਰਸਾਰਿਤ ਕੀਤੀ ਗਈ ਘਟਨਾ ਦੀ ਫੁਟੇਜ 'ਚ ਦਿਖਾਇਆ ਗਿਆ ਕਿ ਜੇਜੂ air ਦਾ ਜਹਾਜ਼ ਤੇਜ਼ ਰਫ਼ਤਾਰ ਨਾਲ ਹਵਾਈ ਪੱਟੀ
The plane skidded off the runway during landing, collided with a concrete barrier, and burst into flames.
ਦੇ ਉੱਪਰ ਤਿਲਕਦਾ ਹੋਇਆ ਦੇਖਿਆ ਜਾ ਸਕਦਾ ਹੈ।
Preliminary investigations suggest a landing gear malfunction, possibly caused by a bird strike during With the recent increase in plane accidents, many people no longer feel safe plane.
ਜ਼ਾਹਰ ਤੌਰ 'ਤੇ ਇਸ ਦੇ ਲੈਂਡਿੰਗ gear ਦੇ ਵਿੱਚ ਸਮੱਸਿਆ ਆਈ ਹੈ। ਰਨਵੇ ਨੂੰ ਪਾਰ ਕਰਦਾ ਹੋਇਆ ਤੇ ਹਵਾਈ ਅੱਡੇ ਦੇ ਬਾਹਰ-ਬਾਹਰ Concrete ਦੀਆਂ ਕੰਧਾਂ ਨਾਲ ਟਕਰਾ ਗਿਆ, ਜਿਸ ਦੇ ਨਾਲ ਇਹ ਜ਼ੋਰਦਾਰ ਇੱਕ ਧਮਾਕਾ ਹੋਇਆ।
What do you think? 37 crashed at Muan International Airport in South Korea, claiming at least 100.